ਲੁਧਿਆਣੇ ਦਾ Budha Nala, ਜਿਸ ਨੂੰ ਲੁਧਿਆਣੇ ਦਾ ਕੋਹੜ ਵੀ ਕਿਹਾ ਜਾਂਦਾ ਵਾ, ਜਿਸ ਦੀ ਸਫਾਈ ਨੂੰ ਲੈ ਕੇ ਕਈ ਯੋਜਨਾਵਾਂ ਬਣੀਆਂ ਤੇ ਕਈ ਯੋਜਨਾਵਾਂ ਉਲੀਕੇ ਸਿਰੇ ਨਹੀਂ ਚੜੀਆਂ, ਪਰ ਹੁਣ ਮੁੱਖ ਮੰਤਰੀ ਪੰਜਾਬ Bhagwant Mann ਵੱਲੋਂ ਵੱਡਾ ਫੈਸਲਾ ਲਿੱਤਾ ਗਿਆ ਵਾ ਤੇ Nebula Group ਦੇ ਨਾਲ ਅੱਜ ਮੀਟਿੰਗ ਕਰਕੇ ਬੁੱਢੇ ਨਾਲੇ ਨੂੰ 3 ਫੇਜ਼ ਦੇ ਵਿੱਚ ਸਾਫ਼ ਕਰਨ ਦਾ ਐਲਾਨ ਕੀਤਾ ਵਾ। ਤਾਂ ਅੱਜ ਅਸੀਂ ਉਸੇ ਬੁੱਢੇ ਨਾਲੇ ਦੇ ਕਿਨਾਰੇ ਖੜ੍ਹੇ ਹਾਂ, ਜਿਸ ਨੂੰ ਲੈ ਕੇ ludhiana ਵਾਸੀ ਅਕਸਰ ਪਰੇਸ਼ਾਨ ਨਜ਼ਰ ਆਉਂਦੇ ਨੇ, ਕਿਉਂਕਿ ਪੂਰੇ ਸ਼ਹਿਰ ਦੇ ਵਿੱਚੋਂ ਵਿੱਚ ਨਿਕਲਣ ਵਾਲੇ ਇਸ ਬੁੱਢੇ ਨਾਲੇ ਦੇ ਨਾਲ ਲੋਕਾਂ ਨੂੰ ਜਿੱਥੇ ਕਾਫੀ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ, ਉੱਥੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਵਾ ਲੋਕਾਂ ਨੂੰ ਇਸ ਦੇ ਚਲਦੇ ਲੱਗ ਜਾਂਦੀਆਂ ਵਾ। ਤਾਂ ਲੋਕ ਵੀ ਸਾਡੇ ਨਾਲ ਲੁਧਿਆਣਾ ਦੇ ਵਸਨੀਕ ਵੀ ਮੌਜੂਦ ਨੇ। ਖਾਸ ਕਰ ਇਹ ਉਹ ਵਸਨੀਕ ਨੇ ਜਿਹੜੇ ਬੁੱਢੇ ਨਾਲੇ ਦੇ ਬਿਲਕੁਲ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਰਹਿੰਦੇ ਨੇ ਤੇ ਇਹਨਾਂ ਨੂੰ ਪਤਾ ਵਾ ਕਿ ਬੁੱਢੇ ਨਾਲੇ ਦੀ ਮੁਸ਼ਕਿਲਾਂ ਕਿਸ ਤਰ੍ਹਾਂ ਇਹਨਾਂ ਨੂੰ ਝੇਲਣੀਆਂ ਪੈਂਦੀਆਂ। ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ ਬੁੱਢੇ ਨਾਲੇ ਨੂੰ ਲੈ ਕੇ? ਅਕਸਰ Budha Nala ਪੰਜਾਬ ਦੀ ਸਿਆਸਤ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ, ਤਾਂ ਅੱਜ ਸੀਐਮ ਮਾਨ ਵੱਲੋਂ ਇੱਕ ਫੈਸਲਾ ਲਿੱਤਾ ਗਿਆ, ਕਹਿੰਦੇ Nebula Group ਦੇ ਨਾਲ ਮਿਲ ਕੇ 3 ਫੇਜ਼ ਦੇ ਵਿੱਚ ਜਲਦ ਤੋਂ ਜਲਦ Budha Nala ਸਾਫ਼ ਕਰਾਂਗੇ।
ਬਹੁਤ ਹੀ ਵੱਡਾ ਫੈਸਲਾ ਮਾਨ ਸਾਹਿਬ ਨੇ ਅੱਜ ਜੇ ਲਿਆ ਹੋਇਆ ਹੈ ਤੇ ਆਪਾਂ ਸਭ ਨੇ ਉਹ ਰਲ ਮਿਲ ਕੇ ਇਸ ਚੀਜ਼ ਨੂੰ ਲੋਕਾਂ ਨੂੰ ਮੈਸੇਜ ਪਹੁੰਚਾਉਣਾ ਚਾਹੀਦਾ ਕਿ ਜੇ ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਕੰਮ ਕਰ ਰਹੀ ਹੈ ਤੇ ਆਪਾਂ ਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਤੁਸੀਂ ਦੇਖ ਸਕਦੇ ਹੋ ਜਿੱਥੇ ਆਪਾਂ ਇਸ ਟਾਈਮ ਇੱਥੇ ਖੜ੍ਹੇ ਹਾਂ, ਇਸ ਸੜਕ ਦੇ ਥੱਲੇ ਵੀ ਪਾਣੀ ਦੀਆਂ ਪਾਈਪਲਾਈਨਾਂ ਪੈ ਚੁੱਕੀਆਂ ਨੇ ਜੀ, ਜਿਹੜੇ STP plant ਤੱਕ ਸਿੱਧਾ ਪਾਣੀ ਜਾਣਾ ਹੈ। ਟਾਈਮ ਲੱਗਦਾ ਹਰ ਇੱਕ ਚੀਜ਼ ਨੂੰ, 2-2.5 ਸਾਲ ਦਾ ਟਾਈਮ ਲੱਗਿਆ ਤੇ ਜਿੰਨਾ ਫੰਡ ਪਹਿਲਾਂ ਸਰਕਾਰਾਂ ਕੋਲ ਆਉਂਦਾ ਹੁੰਦਾ ਸੀ ਇਸ ਪ੍ਰੋਜੈਕਟ ਉੱਤੇ, ਉਹ ਖਾਧਾ ਜਾਂਦਾ ਸੀਗਾ ਤੇ ਹੁਣ ਸਰਕਾਰ ਉਹ ਪੈਸਾ ਇੱਥੇ ਲਾ ਰਹੀ ਹੈ। ਇਹ ਤੁਹਾਨੂੰ ਸਭ ਨੂੰ ਦਿਖਦਾ ਹੀ, ਪਰਲੇ ਪਾਸੇ ਦੇਖੋ ਸੜਕ ਬਣ ਗਈ ਹੈ ਜੀ, ਪਾਈਪਾਂ ਪੈ ਚੁੱਕੀਆਂ ਨੇ, ਕੰਮ ਹੁਣ ਨੂੰ ਟਾਈਮ ਤੇ ਲੱਗਦਾ।
ਰਾਜਨੀਤੀ ਤੋਂ ਉੱਪਰ ਉੱਠ ਕੇ ਅਗਰ ਆਮ ਵਸਨੀਕ ਦੇ ਰਾਹੀਂ ਬੁੱਢੇ ਨਾਲੇ ਦੇ ਆਲੇ ਦੁਆਲੇ ਦੇ ਤੁਸੀਂ ਰਹਿਣ ਵਾਲੇ ਵਸਨੀਕ ਹੋ, ਕਿੰਨੀਆਂ ਕੁ ਮੁਸ਼ਕਿਲਾਂ ਝੇਲਣੀਆਂ ਪਈਆਂ ਵਾ?
ਸਾਡਾ ਬਚਪਨ ਮੇਰਾ ਇੱਥੇ ਲੰਘਿਆ, ਪਿਤਾ ਜੀ ਹੁਣੇ ਦੱਸਦੇ ਹੁੰਦੇ ਨੇ ਅਸੀਂ ਇਸ ਦਰਿਆ ਦੇ ਵਿੱਚ ਨਹਾਉਂਦੇ ਰਹੇ ਹਾਂ ਤੇ ਪਾਰਟੀ ਦਾ ਵੀ ਇਹੀ ਮਕਸਦ ਹੈ ਕਿ ਅਸੀਂ ਇਹਨੂੰ ਦੁਬਾਰਾ ਉਸੇ ਨਹਿਰੀ ਪਾਣੀ 'ਚ ਲਿਆ ਕੇ ਇਹਨੂੰ ਬਿਲਕੁਲ ਸਾਫ਼ ਕਰਨਾ ਹੈ। ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ, ਲੋਕ ਕੰਮ ਕਰ ਰਹੇ ਨੇ, ਲੋਕ ਵੀ ਸਾਥ ਦੇ ਰਹੇ ਨੇ। ਕੁਝ ਜਗ੍ਹਾ ਜਿੱਥੇ ਆਪਣਾ ਇੰਕਰੋਚਮੈਂਟਾਂ ਕੀਤੀਆਂ ਹੋਈਆਂ ਸੀ, ਉਹਨਾਂ ਨੂੰ ਨੋਟਿਸ ਭੇਜੇ ਹੈ, ਸੜਕ ਬਣ ਰਹੀ ਹੈ, ਸਫਾਈ ਦੇ ਕੰਮ ਚੱਲ ਰਹੇ ਆ। ਪੋਲਿਊਸ਼ਨ ਬੋਰਡ ਨੇ ਥੋੜ੍ਹੇ ਦਿਨ ਪਹਿਲਾਂ ਬੜੀ ਹੀ ਇੰਡਸਟਰੀਆਂ, ਵੱਡੀਆਂ ਇੰਡਸਟਰੀਆਂ ਨੂੰ, ਜੇ ਡਾਈਂਗਾਂ ਵਾਲਿਆਂ ਨੂੰ ਜਾ ਕੇ ਉਹਨਾਂ ਦੇ ਚਲਾਨ ਕੱਟੇ ਨੇ ਕਿ ਪਹਿਲਾਂ ਤਾਂ ਨਹੀਂ ਕਦੀ ਹੋਇਆ ਸੀਗਾ। ਇਹ ਕੋਈ ਸਰਕਾਰ ਨੂੰ ਫਿਕਰ ਹੈ ਇਸ ਚੀਜ਼ ਦੀ, ਇੱਕ ਕੈਂਸਰ ਵਰਗੀ ਬਿਮਾਰੀ ਸਾਰੇ ਪੰਜਾਬ ਦੇ ਵਿੱਚ ਇੰਨੀ ਫੈਲ ਰਹੀ ਹੈ, ਉਹਦੇ ਸੀਐਮ ਸਾਹਿਬ ਨੂੰ ਉਹਦਾ ਫਿਕਰ ਹੈ। ਫਿਕਰ ਹੈ ਤਾਂ ਹੀ ਇਹ ਅੱਜ ਮੀਟਿੰਗ ਕਰਕੇ ਜਿਹੜਾ ਉਹਨਾਂ ਨੇ 3 ਫੇਜ਼ ਦੇ ਸਾਫ਼ ਕਰਨ ਵਾਸਤੇ ਸੋਚਿਆ ਹੈ ਤੇ ਬੜੀ ਵੱਡਾ ਇਹ ਕਦਮ ਚੱਕਿਆ ਗਿਆ ਜੀ ਉਹਨਾਂ ਵੱਲੋਂ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਪਿਛਲੇ 40 ਸਾਲ ਤੋਂ ਹੈਬੋਵਾਲ ਰਹਿੰਦੇ ਹੋ, ਬੁੱਢੇ ਨਾਲੇ ਤੋਂ ਰੋਜ਼ਾਨਾ ਨਿਕਲ ਕੇ ਆਪਣੇ ਘਰ ਨੂੰ ਜਾਂਦੇ ਹੋ, ਕੀ ਮੁਸ਼ਕਿਲ ਸੀਗੀ? ਤਾਂ ਹੁਣ ਸਰਕਾਰ ਕਹਿੰਦੀ ਹੈ ਕਿ ਜਲਦ ਬੁੱਢੇ ਨਾਲੇ ਨੂੰ ਸਾਫ਼ ਕਰਾਂਗੇ, 3 ਫੇਜ਼ ਦੇ ਵਿੱਚ ਬੁੱਢੇ ਨਾਲੇ ਦੀ ਸਫਾਈ ਕਰ ਦਾਂਗੇ, ਵੱਡਾ ਐਲਾਨ ਕੀਤਾ ਵਾ ਸਰਕਾਰ ਨੇ।
ਦੇਖੋ, ਸਰਕਾਰ ਜਿਹੜੀ ਆਮ ਆਦਮੀ ਦੀ ਆਈ ਸੀ, ਬੜੇ ਦਾਅਵੇ ਤੇ ਬਦਲਾਵ ਦੇ ਨਾਂ ਤੇ ਆਈ ਸੀ। ਅੱਜ ਹਜੇ ਸਿਰਫ ਐਲਾਨ ਹੋਇਆ, ਅਮਲੀ ਜਾਮਾ ਕਦੋਂ ਪਹਿਨਾਇਆ ਜਾਂਦਾ ਇਹਨੂੰ ਹਜੇ ਟਾਈਮ ਲੱਗੂਗਾ, ਠੀਕ ਹੈ ਨਾ। ਤੇ ਮੈਂ 1984 ਤੋਂ ਇੱਥੇ ਰਹਿ ਰਿਹਾ, ਬੜੀਆਂ ਸਰਕਾਰਾਂ ਆਈਆਂ, ਬੜਾ ਇੱਥੇ ਕੁਝ ਹੋਇਆ, ਬੜੀ ਸਿਆਸਤ ਹੋਈ। ਜਿਹੜੇ ਲੀਡਰ ਸੀ ਉਹ ਜਵਾਨ ਤੋਂ ਬੁੱਢੇ ਹੋ ਗਏ, ਪਰ Budha Nala ਜਵਾਨ ਨਹੀਂ ਹੋ ਪਾਇਆ। ਇਹ ਸੱਚਾਈ ਹੈ। ਮੈਂ ਵੀ ਅੱਜ 40 ਤੋਂ ਉੱਪਰ ਕ੍ਰਾਸ ਕਰ ਗਿਆ। ਸੋ ਹੁਣ ਜਿਹੜੇ ਭਗਵੰਤ ਮਾਨ ਸਰਕਾਰ ਨੇ ਜਿਹੜੇ ਪਹਿਲਾਂ ਵੀ ਵਾਅਦੇ ਕੀਤੇ ਸੀ ਉਹ ਪੂਰੇ ਹੋਏ? ਜੇ ਗੱਲ ਅੱਜ ਆਪਾਂ ਉਹਦੀ ਕਰੀਏ ਵੀ ਉਹਨਾਂ ਨੇ ਅੱਜ ਨੈਬੂਲਾ ਕੰਪਨੀ ਦੇ ਨਾਲ ਕੋਈ ਉਹਨਾਂ ਨੇ ਐਗਰੀਮੈਂਟ ਸਾਈਨ ਹੋਇਆ ਜਾਂ ਕੋਈ ਉਹਨਾਂ ਨੇ ਪਲਾਨ ਕੀਤਾ, ਹਜੇ ਸਿਰਫ ਉਹ ਚੀਜ਼ਾਂ ਨੂੰ ਅਮਲੀ ਜਾਮਾ ਪਹਿਨਾਉਣ ਨੂੰ ਬੜਾ ਟਾਈਮ ਲੱਗੂਗਾ। ਮੁਸ਼ਕਲਾਂ ਬਹੁਤ ਨੇ, ਜਿਵੇਂ ਮੇਰੇ ਛੋਟੇ ਵੀਰ ਨੇ ਦੱਸਿਆ ਕਿ ਪਹਿਲਾਂ ਇੱਥੇ ਬਹੁਤ ਵਧੀਆ ਬੁੱਢਾ ਦਰਿਆ ਹੁੰਦਾ ਸੀ, ਨਹਾਉਂਦੇ ਵੀ ਸੀ, ਇੱਥੇ ਮੇਲਾ ਵੀ ਲੱਗਦਾ ਹੁੰਦਾ ਸੀ ਦਰਿਆ ਦੇ ਕਿਨਾਰੇ, ਇਹ ਦਰਿਆ ਹੁੰਦਾ ਸੀ। ਬੁੱਢਾ ਨਾਲੇ ਤੋਂ ਇਹ ਗੰਦਾ ਨਾਲਾ ਬਣ ਗਿਆ। ਤੇ ਇਹਦੇ ਪਿੱਛੇ ਸਿਰਫ ਤੇ ਸਿਰਫ ਮਿਲੀ ਭਗਤ, ਰਾਜਨੀਤਿਕ ਲੀਡਰਾਂ ਦੀ ਸਿਆਸੀ ਮੰਤਵ ਕੀ ਪਾਸ ਨਹੀਂ, ਸਾਫ਼ ਨਹੀਂ ਹੋਣ ਦੇਣਾ। ਇਹਦੇ ਵਿੱਚ ਜਿੰਨੇ ਵੀ ਫੰਡ ਆਏ ਉਹਦੇ 'ਚ ਹੇਰਫੇਰ ਕਰਨੀ, ਉਹਦਾ ਨਜ਼ਲਾ ਆਪਾਂ ਫਿਰ।
ਤਾਂ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਅੱਜ ਫੈਸਲਾ ਲਿੱਤਾ ਗਿਆ ਉਹ ਸਿਰੇ ਨਹੀਂ ਚੜੇਗਾ, ਸਿਰਫ ਉਹ ਐਲਾਨ ਤੱਕ ਹੀ ਸੀਮਿਤ ਰਹੇਗਾ?
ਦੇਖੋ ਜੀ, ਭਗਵੰਤ ਮਾਨ ਸਾਹਿਬ ਨੇ ਇਸ ਤੋਂ ਪਹਿਲਾਂ 1000 ਰੁਪਏ ਦਾ ਐਲਾਨ ਕੀਤਾ, ਉਹ ਹੋਇਆ। NOC ਦੋ ਵਾਰੀ ਉਹਨਾਂ ਨੇ ਐਲਾਨ ਕੀਤੀ। ਪਿੱਛੇ ਉਹ ਆਪਣਾ ਉਹਦੇ ਇੱਕ ਹੋਟਲ ਦੇ ਵਿੱਚ ਆਏ ਸੀ ਹਯਾਤ ਦੇ ਵਿੱਚ, ਉਦੋਂ ਉਹ ਕਹਿ ਕੇ ਗਏ ਸੀਗੇ ਕਿ ਮੈਂ ਮੀਟਰ ਖੋਲ ਦਿੱਤੇ ਨੇ। ਕਿ ਉਹ ਮੀਟਰ ਖੁੱਲੇ? ਕਿਉਂਕਿ ਮੈਂ ਬਾਏ ਪ੍ਰੋਫੈਸ਼ਨ ਮੇਰਾ ਪ੍ਰਾਪਰਟੀ ਦਾ ਕੰਮ ਹੈ। ਗੱਲ ਕਰੀਏ ਅਮਲੀ ਜਾਮਾ ਦੀ, ਐਲਾਨ ਤਾਂ ਬੜੇ ਹੋ ਰਹੇ ਆ। ਹੁਣ ਜਿਹੜੀ ਨੋਟੀਫਿਕੇਸ਼ਨ
ਬਿਜਲੀ ਦਾ ਐਲਾਨ ਵੀ ਕੀਤਾ ਸੀ, ਕਹਿੰਦੇ ਬਿਜਲੀ ਘਰ ਘਰ ਜਿਹੜੀ ਆ ਹੁਣ ਫ੍ਰੀ ਮਿਲ ਰਹੀ ਆ।
ਫ੍ਰੀ ਦੇ ਨਾਲ, ਹੁਣ ਤੁਸੀਂ ਫ੍ਰੀ ਦੇ ਨਾਲ ਉਹਨਾਂ ਨੇ ਸਬਸਿਡੀ ਚੱਕ ਲਈ, ਸਬਸਿਡੀ ਵੀ ਤਾਂ ਵਾਪਸ ਲੈ ਲਈ ਨਾ। ਜੇ ਤੁਹਾਡਾ ਹੁਣ 600 ਤੋਂ ਉੱਪਰ ਜਿਹੜਾ ਯੂਨਿਟ ਉੱਪਰ ਜਾਂਦਾ, ਜਿਹੜਾ ਉਹ 5 ਤੋਂ 6 ਰੁਪਏ ਪੈਂਦਾ ਸੀ, ਹੁਣ ਉਹ ਤੁਹਾਨੂੰ 10 ਰੁਪਏ ਪੈਣਾ। ਇਹ ਵੀ ਧਿਆਨ ਰੱਖਣਾ ਹੈ ਕਿ ਉਹ ਜਿਹੜੀ
ਕਹਿੰਦੇ ਸਰਕਾਰਾਂ ਬਹੁਤ ਆਈਆਂ, ਸਿਰਫ ਐਲਾਨ ਹੀ ਹੋਇਆ, ਅਮਲੀ ਜਾਮਾ ਕਿਸੇ ਨੇ ਨਹੀਂ ਪਾਇਆ ਕਿ ਐਲਾਨਾਂ ਨੂੰ। ਕਹਿੰਦੇ ਬੁੱਢਾ ਦਰਿਆ Budha Nala ਬਣ ਗਿਆ, ਜਵਾਨ ਨਹੀਂ ਹੋਇਆ ਕਦੀ।
ਦੇਖੋ, ਜਵਾਨ ਹੁੰਦੇ ਵੀ ਕੁਝ ਟਾਈਮ ਲੱਗਦਾ, ਬੱਚਾ ਜੰਮਦਾ ਹੀ ਤਾਂ ਨਹੀਂ ਜਵਾਨ ਹੋ ਜਾਂਦਾ, ਹਰ ਕੰਮ ਨੂੰ ਟਾਈਮ ਲੱਗਦਾ ਹੁੰਦਾ। ਕੰਮ ਤਾਂ ਚੱਲ ਰਿਹਾ ਨਾ, ਜਾਂ ਕੰਮ ਨਾ ਚੱਲਦਾ ਹੋਵੇ। ਤੁਹਾਡੇ ਸਾਹਮਣੇ ਦੇਖੋ, ਪਿੱਛੇ STP plant ਲੱਗੇ ਹੋਏ ਨੇ, ਪਾਈਪਾਂ ਪਈਆਂ ਨੇ। ਇਹ ਕਿਹੜੀ ਸਰਕਾਰ ਦੇ ਵਿੱਚ ਹੋਇਆ? ਇਸੇ ਸਰਕਾਰ ਦੇ ਵਿੱਚ ਹੋਏ ਆ ਕੰਮ। ਪਹਿਲਾਂ ਦੀ ਸਰਕਾਰਾਂ ਨੇ ਇੰਨੇ ਇੰਨੇ ਕਰੋੜਾਂ ਦੇ ਫੰਡ ਆਏ, ਖਾਦੇ ਨੇ। ਨਹਿਰ ਦਿਖਾ ਦੇਣੀ, ਬਾਹਰਲੀਆਂ ਕੰਪਨੀਆਂ ਨੇ ਕੰਟਰੈਕਟ ਕੀਤੇ, ਗਿੱਲਾਂ ਦੀ ਨਹਿਰ ਦਿਖਾ ਕੇ ਪੈਸਾ ਉਧਰ ਦਾ ਦਿਖਾਤਾ ਕਿ ਉਧਰ ਲੱਗਿਆ। ਪੈਸੇ ਤੇ ਇਸ ਵਾਸਤੇ ਆਏ ਸੀਗੇ, ਸਹੀ ਥਾਂ ਤੇ ਫੰਡ ਤਾਂ ਹੁਣ ਲੱਗਣੇ ਸ਼ੁਰੂ ਹੋਏ ਆ ਨਾ। ਤੁਹਾਡੇ ਸਾਹਮਣੇ ਬਦਲਾਵ, ਤੁਸੀਂ ਬਦਲਾਵ ਦੀ ਗੱਲ ਕਰਦੇ ਹੋ, ਤੁਸੀਂ ਝਾਤੀ ਮਾਰ
ਤੁਹਾਨੂੰ ਲੱਗਦਾ ਕਿ ਬੁੱਢੇ ਨਾਲੇ ਦੇ ਨੇੜੇ ਦੇ ਵਸਨੀਕ ਹੋਣ ਦੇ ਨਾਤੇ ਜਿਹੜਾ ਅੱਜ ਫੈਸਲਾ ਲਿੱਤਾ ਗਿਆ, ਆਉਣ ਵਾਲੇ ਸਾਲਾਂ ਦੇ ਵਿੱਚ ਇਸ ਦੀ ਰੂਪਰੇਖਾ ਦੇਖਣ ਨੂੰ ਮਿਲੇ, ਇਸ ਦਾ ਅਸਰ ਦੇਖਣ ਨੂੰ ਮਿਲੇਗਾ?
ਬਿਲਕੁਲ ਮਿਲੇਗਾ ਜੀ, ਬਿਲਕੁਲ ਮਿਲੇਗਾ। ਤੁਸੀਂ ਮਿਲਣਾ ਕਿ ਤੁਸੀਂ ਜਾ ਕੇ ਦੇਖ ਸਕਦੇ ਹੋ, ਆ ਨਾਲੇ ਦੇ ਜਿੱਥੇ ਆ ਰੇਲਵੇ ਲਾਈਨ ਦਾ ਪੁਲ ਲੰਘਦਾ ਹੈ, ਉਹ ਥੱਲੇ ਜਾ ਕੇ ਦੇਖੋ, ਲੋਕ ਉੱਥੇ ਆਪ ਦੀਆਂ ਫੋਟੋਆਂ ਜਾ ਕੇ ਖਿੱਚਦੇ ਨੇ। ਇੰਨਾ ਬਿਊਟੀਫਿਕੇਸ਼ਨ ਦੇ ਉੱਤੇ ਕੰਮ ਹੋ ਗਿਆ, ਇੰਨਾ ਵਧੀਆ ਉੱਥੇ ਬਣਾ ਤਾ, ਇਹਨੇ ਲੋਕ ਨਾਲੇ ਦੇ ਨਾਲ ਤੁਰਨ ਲੱਗੇ ਤੇ ਨੱਕ ਬੰਦ ਕਰਕੇ ਨਿਕਲਦੇ ਸੀਗੇ। ਕੂੜੇ ਦਾ ਡੰਪ ਸੀਗਾ ਇੱਥੇ, ਜਿਹੜਾ ਪਿਛਲੀਆਂ ਸਰਕਾਰਾਂ 'ਚ ਘੁੰਮ ਕੇ ਪੁਲੀ ਦੇ ਇੱਧਰ ਪਰ ਇੱਧਰ ਚਾਰੋਂ ਖੁੰਝੇ ਘੁੰਮਦਾ ਰਹਿੰਦਾ ਸੀ। ਚੁਕਾਇਆ ਕਿਹਨੇ ਆ ਜੀ? ਜੋ ਵਾਅਦੇ ਕੀਤੇ ਸੀ ਸਾਡੇ ਮਦਨ ਲਾਲ ਬੱਗਾ ਐਮਐਲਏ ਸਾਹਿਬ ਨੇ ਵਾਅਦਾ ਕੀਤਾ ਸੀ ਇਲੈਕਸ਼ਨਾਂ ਤੋਂ ਪਹਿਲਾਂ, ਆਹ ਸੱਜੇ ਪਾਸੇ ਵਾਲੀ ਕਲੋਨੀ ਆ।
ਤਾਂ ਕਿਸ ਤਰ੍ਹਾਂ ਦੇ ਦਿਓ, ਕਿੰਨੀਆਂ ਮੁਸ਼ਕਿਲਾਂ ਸੀਗੀਆਂ ਬੁੱਢੇ ਨਾਲੇ ਦੀਆਂ?
ਦੇਖੋ ਭਾਜੀ, ਮੁਸ਼ਕਲਾਂ ਤਾਂ ਬਹੁਤ ਸੀਗੀਆਂ। ਜੇ ਆਪਾਂ ਗੱਲ ਕਰੀਏ, ਹੈਬੋਵਾਲ ਦਾ ਨਰਕ ਮੰਨਿਆ ਜਾਂਦਾ ਸੀ ਜਿਹੜਾ ਇੱਥੇ ਕੂੜੇ ਦਾ ਡੰਪ ਸੀ। ਜੇ ਕੈਮਰਾਮੈਨ ਸਾਹਿਬ ਆਪਣੇ ਇੱਧਰ ਦਿਖਾਣ ਤੇ ਅੱਜ ਜਿਹੜੀ ਸੜਕ ਤੇ ਆਪਾਂ ਖੜ੍ਹੇ ਹਾਂ, ਸੜਕ ਵੀ ਕੱਚੀ ਹੁੰਦੀ ਸੀ ਤੇ ਅੱਜ ਇਹ ਸੜਕ ਸਾਫ਼ ਹੈ, ਆਪਾਂ ਖੜ੍ਹੇ ਹਾਂ। ਜਦੋਂ ਇੱਥੋਂ ਲੰਘਦੇ ਹੁੰਦੇ ਸੀ ਅਸੀਂ, ਮੈਂ ਇੱਥੇ ਲੋਕਲ ਵਸਨੀਕ ਹਾਂ, ਜਦੋਂ ਇੱਥੋਂ ਲੰਘਦੇ ਹੁੰਦੇ ਸੀ ਸਾਡੀ ਗੱਡੀ ਦੇ ਅੰਦਰ ਵੀ ਸਮੈਲ ਤੱਕ ਆਉਂਦੀ ਹੁੰਦੀ ਸੀ ਤੇ ਅੱਜ ਅਸੀਂ ਲੰਘਦੇ ਹਾਂ, ਅੱਜ ਅਸੀਂ ਇੱਥੇ ਖੜ੍ਹੇ ਹਾਂ, ਬੜੇ ਆਰਾਮ ਨਾਲ ਖੜ੍ਹੇ ਹਾਂ ਤੇ ਜੋ ਸਾਡੇ ਐਮਐਲਏ ਸਾਹਿਬ ਨੇ ਵਾਅਦੇ ਕੀਤੇ ਸੀ ਉਹ ਸਾਡੇ ਪੂਰੇ ਹੁੰਦੇ ਦਿਖਦੇ ਪਏ ਨੇ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ, ਹੁਣ ਐਲਾਨ ਹੋ ਗਿਆ ਵਾ, ਕਹਿੰਦੇ 3 ਫੇਜ਼ ਦੇ ਵਿੱਚ Budha Nala ਸਾਫ਼ ਕਰ ਦਾਂਗੇ।
ਦੇਖੋ, ਜੇ ਐਲਾਨ ਹੋਇਆ, ਜੇ ਕੰਮ ਨੂੰ ਅਮਲੀ ਜਾਮਾ ਸਿਰੇ ਚੜ੍ਹਦਾ ਤਾਂ ਮੈਂ ਫਿਰ ਇਸ ਦੀ ਤਾਰੀਫ ਕਰਾਂਗਾ। ਮੈਂ ਐਜ਼ ਏ ਅੱਜ ਤੁਹਾਡੇ ਨਾਲ ਲੋਕਲ ਬਸ਼ਿੰਦਾ ਬਣ ਕੇ ਆਇਆ, ਕਿਸੇ ਪੋਲੀਟੀਕਲ ਪਾਰਟੀ ਤੋਂ ਨਹੀਂ। ਪਿੱਛੇ ਤੁਸੀਂ ਇੱਕ ਹਾਈਟੈਕ ਹਾਈ ਵੋਲਟੇਜ ਡਰਾਮਾ ਦੇਖਿਆ ਸੀ ਅੱਜ ਤੋਂ ਥੋੜ੍ਹੇ ਦਿਨ ਪਹਿਲਾਂ। ਮਾਨਯੋਗ ਐਮਐਲਏ ਸਾਹਿਬ ਨੇ ਆਪਣਾ ਨੀਂਹ ਪੱਥਰ ਤੋੜਿਆ, ਉੱਥੋਂ ਕੀ ਸਾਫ਼ ਜ਼ਾਹਰ ਹੁੰਦਾ ਸੀ? ਉਹਨਾਂ ਦੀ ਨਲਾਇਕੀ, ਉਹਨਾਂ ਦੀ ਕਾਰਗੁਜ਼ਾਰੀ ਕਿ ਅਫਸਰ ਤੁਹਾਡੀ ਸੁਣਦੇ ਨਹੀਂ ਪਏ। ਇਹ ਕਿੱਦਾਂ ਦੀ ਸਰਕਾਰ ਹੈ ਕਿ ਐਮਐਲਏ ਦੀ ਅਫਸਰ ਨਹੀਂ ਸੁਣ ਰਹੇ, ਥੱਲੇ ਅਫਸਰ ਨਹੀਂ ਸੁਣ ਰਹੇ, ਉੱਪਰ ਸੀਐਮ ਸਾਹਿਬ ਨਹੀਂ ਸੁਣ ਰਹੇ।
ਤਾਂ ਹੁਣ ਤਾਂ ਸੀਐਮ ਸਾਹਿਬ ਆਪ ਜਿਹੜਾ ਵਾ ਸਾਰੇ ਇਸ ਪ੍ਰੋਜੈਕਟ ਦੀ ਨਿਗਰਾਨੀ ਕਰ ਰਹੇ ਆ, ਉਹਨਾਂ ਵੱਲੋਂ ਹੀ ਟਵੀਟ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਹੈ। ਅਗਰ ਮੁੱਖ ਮੰਤਰੀ ਸਾਹਿਬ ਆਪ ਜਿਹੜਾ ਵਾ ਨਿਗਰਾਨ ਕਰਨਗੇ ਤਾਂ ਲੱਗਦਾ ਕਿ ਇਹ ਮਸਲਾ ਹੱਲ ਹੋ ਜਾਏਗਾ?
ਦੇਖੋ ਜੀ, ਮੁੱਖ ਮੰਤਰੀ ਸਾਹਿਬ ਮੋਨੀਟਰ ਤਾਂ ਪਹਿਲੇ ਦਿਨ ਤੋਂ ਹੀ ਕਰ ਰਹੇ ਨੇ। ਮੈਂ ਤਾਂ ਇਸ ਗੱਲ ਨੂੰ ਕਦੇ ਡਾਊਟ 'ਚ ਲਿਆ ਹੀ ਨਹੀਂ ਕਿ ਮੁੱਖ ਮੰਤਰੀ ਸਾਹਿਬ, ਚਲੋ ਹੋ ਸਕਦਾ ਕਿ ਬਾਕੀ ਪਿਛਲੀਆਂ ਸਰਕਾਰਾਂ ਨੂੰ 1-2% ਉਹ ਜ਼ਿਆਦਾ ਸਿੰਸੀਅਰ ਨੇ, ਮੈਂ ਮੰਨਦਾ, ਪਰ ਜਿਹੜਾ ਥੱਲੇ ਸਾਡੇ ਐਮਐਲਏ ਸਾਹਿਬ ਨੇ ਉਸ ਦਿਨ ਇੱਥੇ ਹਾਈ ਵੋਲਟੇਜ ਡਰਾਮਾ ਕੀਤਾ, ਉਹਦੇ ਪਿੱਛੇ ਕੀ ਕਾਰਨ ਹੈ ਕਿ ਜੇ ਤੁਹਾਡੇ ਪੋਲਿਊਸ਼ਨ ਬੋਰਡ ਦੇ ਅਫਸਰ, ਜੇ ਤੁਹਾਡੇ ਸੀਵਰੇਜ ਬੋਰਡ ਦੇ ਅਫਸਰ ਤੁਹਾਡੀ ਕਿਉਂ ਨਹੀਂ ਸੁਣ ਰਹੇ? ਕਿ ਇਸ ਦੇ ਵਿੱਚ ਕੀ ਕਾਰਨ? ਤੁਸੀਂ ਚੁਣੇ ਹੋਏ ਨੁਮਾਇੰਦੇ ਹੋ, ਕੋਈ ਆਮ ਲੋਕਲ ਬੰਦੇ ਦੀ ਫਿਰ ਕਿੱਥੇ ਸੁਣਵਾਈ ਹੋਏਗੀ?
ਤਾਂ ਅਗਰ ਬੁੱਢੇ ਨਾਲੇ ਦੀ ਸਫਾਈ ਹੁੰਦੀ ਹੈ ਤਾਂ ਤੁਹਾਨੂੰ ਖੁਸ਼ੀ ਹੋਏਗੀ?
ਬਿਲਕੁਲ, ਮੈਂ ਲੋਕਲ ਬਸ਼ਿੰਦੇ ਦੇ ਤੌਰ ਤੇ ਫਿਰ ਮੈਂ ਇਸ ਚੀਜ਼ ਦੀ ਦੇਖੋ, ਗੰਦ ਕਿਸੇ ਨੂੰ ਵੀ ਹੈ ਉਹ ਭੈੜਾ ਲੱਗਦਾ, ਮੈਨੂੰ ਤਾਂ ਵੈਸੇ ਹੀ ਜ਼ਿਆਦਾ ਭੈੜਾ ਲੱਗਦਾ ਕਿਉਂਕਿ ਮੈਂ 1984 ਤੋਂ ਦੇਖਦਾ ਆ ਰਿਹਾ। ਪਰ ਜੇ ਕਿਤੇ ਇਹਦੀ ਕੋਈ ਕਾਇਆਕਲਪ ਹੁੰਦੀ ਹੈ ਤਾਂ ਮੈਂ ਰਾਜਨੀਤੀ ਤੋਂ ਉੱਪਰ ਉੱਠ ਕੇ ਇਹਦੀ ਤਾਰੀਫ ਵੀ ਕਰਾਂਗਾ, ਇਹਦੇ ਵਿੱਚ ਮੈਨੂੰ ਕੋਈ ਉਹ ਨਹੀਂ ਹੈ।
ਤਾਂ ਲੱਗਦਾ ਕਿ ਹੱਲ ਹੋਏਗਾ ਹੁਣ ਬੁੱਢਾ ਨਾਲੇ ਦਾ ਆਉਣ ਵਾਲੇ ਦਿਨਾਂ 'ਚ?
ਬਿਲਕੁਲ ਹੱਲ ਹੋਇਆ ਜੀ, ਬਿਲਕੁਲ ਹੱਲ ਹੋਇਆ। ਜਿੰਨੇ ਵੀ ਮੈਨੀਫੈਸਟੋ ਦੇ ਵਿੱਚ ਵਾਅਦੇ ਕੀਤੇ ਸੀਗੇ ਤਕਰੀਬਨ ਸਾਰੇ ਪੂਰੇ ਹੋ ਰਹੇ ਨੇ। ਜੇ ਤੁਸੀਂ ਪਹਿਲਾਂ ਗੱਲ ਇਹਨਾਂ ਨੇ ਛੇੜੀ ਸੀ ਬਿਜਲੀ ਦੇ ਬਿੱਲਾਂ ਦੀ, ਘੱਟੋ ਘੱਟ 90% ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਨੇ। ਉਹ 90% ਲੋਕ ਕੌਣ ਨੇ ਜੀ? ਆਪਾਂ ਜਿੰਨੇ ਖੜੇ ਆ, ਮੇਰੇ ਖਿਆਲ ਨਾਲ ਜਿਹਨੂੰ ਮਰਜ਼ੀ ਪੁੱਛ ਲਓ, ਸਭ ਦੇ ਬਿੱਲ ਜ਼ੀਰੋ ਆਏ ਹੋਣਗੇ। ਲੋਕਾਂ ਨੂੰ ਫਾਇਦਾ ਹੋਇਆ ਜੋ ਪਹਿਲਾਂ ਸਰਕਾਰਾਂ 'ਚ ਨਹੀਂ ਹੁੰਦਾ ਸੀਗਾ।
ਤਾਂ ਹੱਲ ਹੋਣਾ ਚਾਹੀਦਾ ਬੁੱਢੇ ਨਾਲੇ ਦਾ?
ਬਿਲਕੁਲ ਹੱਲ ਹੋਣਾ ਚਾਹੀਦਾ ਜੀ, ਕਿਉਂ ਨਹੀਂ ਹੋਣਾ ਚਾਹੀਦਾ? ਅਸੀਂ ਵੀ ਦੇਖੀਏ ਆਪਣੀ ਅੱਖਾਂ ਸਾਹਮਣੇ ਜਿਉਂਦੇ ਜਾਂਦੇ। ਨਹੀਂ ਜੇ ਪਹਿਲਾਂ ਦੀਆਂ ਸਰਕਾਰਾਂ ਨੇ ਅਸੀਂ ਇਦਾਂ ਹੀ ਜੇ ਲੋਕਾਂ ਨੇ ਰੌਲਾ ਪਾਉਂਦੇ ਐਂ ਮਰ ਜਾਣਾ ਸੀ। ਸਾਡਾ ਵੀ ਜੇ ਕੋਈ ਸਾਨੂੰ ਦਿਖਦਾ ਤੇ ਆ ਨਾ ਕੰਮ ਹੋ ਰਿਹਾ, ਹੁਣ ਅਸੀਂ ਆਪਦੇ ਜਿਉਂਦੇ ਜੀ ਇਸ ਨਾਲੇ ਨੂੰ ਸਾਫ਼, ਸਾਨੂੰ ਪੂਰੀ ਉਮੀਦ ਹੈ ਅਸੀਂ ਜ਼ਰੂਰ ਦੇਖਾਂਗੇ ਜੀ।
ਜੀ ਬਿਲਕੁਲ, ਇਹ ਸੀਗੇ ਲੁਧਿਆਣਾ ਦੇ ਲੋਕਲ ਰੈਜ਼ੀਡੈਂਸ ਜਿਹੜੇ ਬੁੱਢੇ ਨਾਲੇ ਦਾ ਕੋਹੜ ਕਈ ਕਈ ਸਾਲਾਂ ਤੋਂ ਝੇਲਦੇ ਹੋਏ ਨਜ਼ਰ ਆ ਰਹੇ ਨੇ। ਕਹਿੰਦੇ ਨੇ ਕਿ ਅਗਰ ਬੁੱਢੇ ਨਾਲੇ ਦਾ ਜਿਹੜਾ ਵਾ ਕੋਹੜ ਮਾਨ ਸਰਕਾਰ ਦੂਰ ਕਰਦੀ ਹੈ ਤਾਂ ਉਹਨਾਂ ਨੂੰ ਬਹੁਤ ਸਹੂਲਤਾਂ ਮਿਲਣਗੀਆਂ। ਤਾਂ ਦੇਖਣਾ ਇਹ ਹੋਏਗਾ ਕਿ ਹੁਣ ਜਿਹੜਾ ਫੈਸਲਾ ਲਿੱਤਾ ਗਿਆ ਉਸ ਤੋਂ ਬਾਅਦ ਇਸ ਦਾ ਕਿੰਨਾ ਕੁ ਅਸਰ ਦੇਖਣ ਨੂੰ ਮਿਲਦਾ, ਕਿੰਨਾ ਕੁ ਕੰਮ ਹੁੰਦਾ ਤੇ ਬੁੱਢੇ ਨਾਲੇ ਦੀ ਤਸਵੀਰ ਕਦੋਂ ਬਦਲਦੀ ਆ। ਤਾਂ ਮਾਨ ਸਰਕਾਰ ਵੱਲੋਂ ਅੱਜ Nebula Group ਦੇ ਨਾਲ ਇੱਕ ਫੈਸਲਾ ਲਿੱਤਾ ਗਿਆ ਵਾ, ਜਿਸ ਦੇ ਤਹਿਤ 3 ਚਰਨਾਂ ਦੇ ਵਿੱਚ ਬੁੱਢੇ ਨਾਲੇ ਦੀ ਜਲਦ ਕਾਇਆਕਲਪ ਕੀਤੀ ਜਾਵੇਗੀ। ਤਾਂ ਦੇਖਣਾ ਇਹ ਹੋਏਗਾ ਕਿ ਇਹ ਕਾਇਆਕਲਪ ਕਦੋਂ ਹੋ ਕੇ Budha Nala ਸਾਫ਼ ਤਸਵੀਰ ਬੁੱਢੇ ਨਾਲੇ ਦੀ ਦੇਖਣ ਨੂੰ ਮਿਲਦੀ ਆ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਲ, Punjab Tak, Ludhiana.